ਅਨਕੀਨ ਆ ਗਿਆ ਬਲ ਸੌਰਕਮਰ ਜੀ ਫਿਰ ਕਰੋ ਜੀ ਪਿੰਡ ਮੱਟੀ ਕੀ ਗੱਲਬਾਤ ਹੋਈ ਜਿਹੜੇ ਸਸਪੈਕਟਡ ਦੇਖ ਕੇ ਪਿੰਡ ਗੱਲ ਜੀ ਇਦਾਂ ਕੀ ਆਪਾਂ ਰਾਵੀਤ ਰਾਇ ਜਾਇਕਦੇ ਸੀ ਨਾ ਹਾਂ ਤੇ ਉੱਥੇ ਸਾਡੇ ਚਾਚੇ ਦੀ ਕੁੜੀ ਰਹਿੰਦੀ ਐ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਗਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਆਇਆ ਕਿੱਧਰੋਂ ਆਇਓ ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ ਕਿੱਥੋਂ ਆਇਓ ਤੇ ਕਹਿੰਦੇ ਪੱਲੋ ਲੁਧਿਆਣੇ ਤੋਂ ਆਇਓ ਮੈਂ ਲੁਧਿਆਣੇ ਦੇ ਕਿੱਥੋਂ ਭਾਈ ਕਹਿੰਦੇ ਨਹੀਂ ਆਪਾਂ ਕੁਠੂਏ ਤੋਂ ਆਏ ਹਾਂ ਮੈਂ ਕੁਠੂਏ ਦੱਸ ਤੇ ਜਿਹੜੇ ਦੋ ਮੁੰਡੇ ਸੀ ਮਾਂ ਮੰਡੇ ਮੰਡੇ ਉਹਨੇ ਜੀ ਹੁੰਦੇ ਪਾਇਦੀ T-shirt ਪਾਇਦੀ ਤੇ ਇੱਕ 6 ਫੁੱਟ ਆਈ ਮੰਦਾ ਉੱਚਾ ਸੀ ਸਰੀਰ ਉਹ ਵੀ ਠੀਕ ਹੀ ਸੀ ਤੇ ਉਹਦੀ ਦਾੜ੍ਹੀ ਹਲਕੇ ਲਗੀ। ਦੋਨੇ ਚਟਾ ਕੁਰਤਾ ਵਿਆ ਮਾ ਪਾਇਦਾ ਸੀ ਉਹ ਕੁਛ ਨਹੀਂ ਬੋਲਿਆ। ਉਹਨੇ ਕੁਛ ਨਹੀਂ ਬੋਲ ਜਿਹੜੇ ਦੋ ਹੀ ਉਹ ਕਹਿੰਦੇ ਕਿ ਸਾਡੇ ਉਸਤਾਰ ਨੂੰ ਅੱਗੇ ਤੇ ਛੱਡ ਆਓ। ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡਣਿਆ। ਉਹਨੇ ਬੈਗ ਹੀ ਚੱਕੇ ਦਾ ਬਲੈਕ ਲਦਾ ਆਰਮੀ ਕਲਰ ਦਾ ਤੇ ਉਹ ਚੱਕਣ ਲੱਗੇ ਤਾਂ ਉਹਨਾਂ ਵਿੱਚੋਂ ਟੰਗ ਦੀ ਆਵਾਜ਼ ਆਈ। ਟਰੰਕੇ ਕਰਦਾ ਇਹ ਬੈਗ। ਤੇ ਆਪਾਂ ਡਰ ਗਏ। ਮੈਨੂੰ ਪਤਾ ਨਹੀਂ ਕੌਣ ਹੋਣੇ ਹਨ ਇਦਾਂ ਮੈਂ ਮੈਨੂੰ ਕਿਹਾ ਮੈਂ ਇਸ਼ਾਰਾ ਮਰ ਮੈਂ ਚੱਲ ਚੱਲੀਏ ਮਾਨਾ ਮਾਰਨੇ ਇਹਨੇ ਕਿਹਾ ਕਿ ਚੱਲ ਚੱਲੀਏ ਆਪਾਂ ਘਰੋਂ ਪੁੱਛ ਗਏ ਨੇ ਆਪਾਂ ਘਰੇ ਚੱਲ ਗਏ ਤੇ ਫਿਰ ਮੈਨੂੰ ਕਿਹਾ ਮੈਂ ਯਾਰ ਪਿੱਛਾ ਕਰਨੇ ਨਾ ਕੀ ਪਤਾ ਕੋਨਾ ਕੋਨ ਨਹੀਂ ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਢੇੜੀ ਤੇ ਉਧਰ ਨਾਲ ਜੋ ਜਾੜ ਬੂਟ ਬੜੇ ਜੰਗਲ ਝੁੰਗ ਬੜਾ ਸਾਡੇ ਤੇ ਉਹਨਾਂ ਮਗਰ ਗਏ ਆਪਾਂ ਦੇ ਉਹ ਨਾਲ ਹੀ ਨਾ ਬਹੁਤ ਜੰਗਲ ਚ ਵੜ ਗਏ ਤਾਂ ਆਪਾਂ ਘਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ ਕਿੱਧਰ ਜਾਂਦੇ ਪਰ ਉਹ ਲੱਭੇ ਨਹੀਂ ਦੁਬਾਰੇ ਫਿਰ ਆ ਕੇ ਆਪਾਂ ਸਰਪੰਚਾ ਨੂੰ ਦੱਸਿਆ ਨਾਲ ਇੱਥੇ ਜਿਹੜੇ ਪੈਸ ਕੋਲੇ ਯਾਰ ਪੁੱ ਤੇਰੇ ਨਾਲ ਅਗੇ ਆਫਸਰਾਂ ਨੂੰ ਕੀਤਾ ਫੋਨ ਫਿਰ ਉਹ ਆਗੇ ਫਿਰ ਰਾਤ ਨੂੰ ਇਹਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨਾਂ ਪੂਰਾ ਏਰੀਆ ਕੀਤਾ ਉਹਨਾਂ ਨਾਲ ਚਲਾਈ ਗੱਦੀ ਸਰਚਿੰਗ ਸਾਡੇ ਪਿੰਡ ਦੇ ਤਾਂ ਇਹ ਤਾਂ ਇਹ ਜਾਣਦੇ ਆ ਕਿ ਸਾਡੇ ਸਾਡੇ ਪਿੰਡ ਦਾ ਕਿ ਜੋ ਵੀ ਜਦੋਂ ਬੱਚੇ ਕੋਈ ਬਾਹਰ ਘੁੰਮਦੇ ਆ ਇਹ ਸਾਰੇ ਠੀਕ ਠਾਕ ਰਹਿਣ ਕਿਤੇ ਏਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਤੁਰੰਤ ਸਾਨੂੰ ਫੋਨ ਕਰਨਾ ਸਰਪੰਚਾ ਨੂੰ ਦੱਸਣਾ ਬਸ ਆਹੀ ਜਾਣਦੇ ਆ ਜੀ ਆਹੀ ਪਿੰਡ ਸਰਚ ਕਰਦੀ ਪੀਓ ਹਾਂਜੀ ਹਾਂਜੀ ਚੱਲੇ ਗੱਦੀ ਸਰਚਿੰਗ ਸਰ ਕੀ ਨਾਮ ਆ ਜੀ ਆਪਣਾ ਸੁਰਿੰਦਰ ਕੁਮਾਰਾ ਜੀ ਮੇਰਾ ਨਾਮ ਪਿੰਡ ਮੱਟੀ ਤੋਂ ਮੇਰੀ ਘਰ ਵਾਲੀ ਸਰਪੰਚ ਹੈ ਪੂਨਮ ਸਰ ਕੀ ਮਾਮਲਾ ਜੀ ਸਾਨੂੰ ਕਹਿੰਦੇ ਕਿ ਸ ਸਰ ਕੱਲ ਸ਼ਾਮ ਨੂੰ 5:00 ਵਜੇ ਮੈਨੂੰ ਪਤਾ ਜਾਣਕਾਰੀ ਮਿਲੀ ਏ ਕਿ ਸਾਡੇ ਪਿੰਡੇ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਣ ਲਈ ਗਏ ਸੀਗੇ ਦੁਪਹਿਰੇ ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰੋਸ ਕੀਤਾ ਪਾਣੀ ਬੰਦ ਸੀਗਾ ਦਰਿਆ ਦਾ ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ ਉਹ ਕਹਿੰਦਾ ਕਢੂਏ ਤੋਂ ਆਏ ਆ ਦੋ ਬੰਦੇ ਡੋਗਰੀ ਬੋਲਦੇ ਸੀਗੇ ਇੱਕ ਸੀਗਾ ਉਹਨੇ ਤੰਬਾ ਪਾਇਆ ਸੀਗਾ ਆਪਣਾ ਪਹਿਰਾਵਾ ਜਦਾ ਕਸ਼ਮੀਰੀ ਹੁੰਦਾ ਕੋਈ ਤੇ ਉਹਨੇ ਬੈਗ ਲਿਆ ਹੀ ਉਹਨਾਂ ਨੇ ਫੌਜੀਆਂ ਵਾਲਾ ਵੱਡਾ ਲੰਮਾ ਬੈਗ ਸੀਗਾ ਤੇ ਉਹਨੇ ਪੁੱਛਿਆ ਹੀ ਕਿ ਤੁਹੇ ਤੋਂ ਆਏ ਆ ਤਾਂ ਹੀ ਇਧਰ ਜਾਣਾ ਮੱਟੀਕੋਟ ਤੇ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੂ ਕਿੱ데 ਘਰ ਜਾਣਾ ਉਹ ਕਹਿੰਦੇ ਨਹੀਂ ਅਸੀਂ ਸਾਡੀ ਗੱਡੀ ਖੜੀ ਆ ਅੱਗੇ ਬੰਨਾ ਮਾਰਤਾ ਉਹਨਾਂ ਗੱਡੀ ਖੜੀ ਹੈ ਤਾਂ ਅਸੀਂ ਗੱਡੀ ਚ ਜਾਣਾ ਹੈ ਅੱਗੇ ਜਲੰਧਰ ਵਾਲੀ ਸਾਈਡ ਜਾਣਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ ਤੇ ਜਿੱਲੇ ਉਹਨਾਂ ਬੈਗ ਚੱਕਿਆ ਬੈਗ ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ ਤੋਂ ਮੁੰਡੇ ਡਰ ਗਿਆ ਕੋਈ ਇਦਾਂ ਦੀ ਸ਼ੱਕੀ ਅੱਜ ਅੱਜਕਲ ਹਾਲਾਤ ਠੀਕ ਨਹੀਂ ਹੈਗੇ ਜੰਮੂ ਕਸ਼ਮੀਰ ਦੇ ਉਹ ਡਰ ਗਿਆ ਕਹਿੰਦਾ ਭਾਜੀ ਇਹ ਗਿਆ ਅੱਗੇ ਰਸਤਾ ਤੇ ਕਹਿੰਦੇ ਸਾਨੂੰ ਅੱਗੇ ਛੱਡਾ ਜਿ ਲੋ ਅੱਗੇ ਗਿਆ ਮੁੰਡਾ ਡਰ ਗਿਆ ਮਗਰ ਨਹੀਂ ਗਿਆ ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ ਚੋਂ ਨੇ ਜੰਗਲ ਚ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਇਹ ਪਿੰਡ ਚ ਆ ਗਿਆ ਪਿੰਡ ਚ ਰੋਡ ਚ ਆ ਕੇ ਉਹਨਾਂ ਪੈਸਕੋਵਾਲ ਵਗੈਰਾ ਨੂੰ ਦੱਸਿਆ ਤੇ ਪੈਸਕੋਵਾਲਾਂ ਨੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ ਕਿਨੇ ਲੋਕ ਸੀਗੇ ਇਹ ਤਿੰਨ ਲੋਕ ਸੀਗੇ ਜੇ ਪਾਸ਼ਾ ਦੀ ਗੱਲ ਕਰੀਏ ਤੇ ਕਿਹੜੀ ਬੋਲਦੇ ਪਏ ਸੀ ਉਹ ਡੋਗਰੀ ਬੋਲਦੇ ਸੀਗੇ ਦੋ ਤੇ ਇੱਕ ਬੋਲਿਆ ਨਹੀਂ ਸੀਗਾ ਪੁਲਿਸ ਕੱਲ ਸ਼ਾਮ 5 ਵਜੇ ਤੋਂ ਇੱਥੇ ਸਰਚ ਵਿਹਾਨ ਕਰ ਰਹੀ ਹੈ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਹਾਂਜੀ ਹਾਂਜੀ ਹੁਣ ਵੀ ਕਰ ਰਹੇ ਆ ਅਜ ਸਰਚ ਵਿਹਾਨ ਚੱਲ ਰਿ ਨਹੀਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਿੱਥੇ ਲੁਕੇ ਹੋਏ ਪਤਾ ਨਹੀਂ ਜੀ ਸਰ ਸਰਚ ਉਹਨਾਂ ਤੋਂ ਚਲਾਇਆ ਜਾ ਰਿਹਾ ਪਿੰਡ ਮੱਟੀ ਦੇ ਵਿੱਚ ਕੀ ਕਹਿਣਾ ਸਰ ਜੇ ਤਾਂ ਕਹਿਣਾ ਹੈ ਕਿ ਕੱਲ ਤਿੰਨ ਸੱਕੀ ਬੰਦੇ ਦੇਖੇ ਗਏ ਸੀ ਪਿੰਡ ਵਾਲਿਆਂ ਨੇ ਉਹਨਾਂ ਇਨਫੋਰਮੇਸ਼ਨ ਸੀਨੀਅਰ ਅਫਸਰ ਨੂੰ ਦਿੱਤੀ ਸੀ ਫੇਰੀ ਮੌਕੇ ਤੇ ਸਰਚ ਕੀਤੀ ਸੀ ਰਾਤ ਨੱਕੇ ਵੀ ਲਗਾਏ ਸੀ ਤੋਂ ਹੁਣ ਸਵੇਰ ਤੋਂ ਸਰਚ ਬੰਦ ਚੱਲ ਰਿਹਾ ਪਰ ਅਜ ਤੱਕ ਕੋਈ ਸਾਨੂੰ ਲੱਭ ਰਹੀ ਨਹੀਂ ਕੋਈ ਕੀ ਪਿੰਡ ਦੇ ਲੋਕਾਂ ਨੇ ਕੀ ਦੱਸਿਆ ਜੀ ਕੀ ਹੈਗਾ ਜੀ ਇਸ ਸਬੰਧ ਉਹ ਕਹਿੰਦੇ ਕਿ ਤਿੰਨ ਪਰਸਨ ਸੀ ਦੋ ਡੋਗਰਾ ਟਾਈਪ ਸੀ ਇੱਕ ਫਗਾ ਸੀ ਕੁਚ ਟੈਪ ਸੀ ਲੰਬਾ ਸੀ ਉਹਨਾਂ ਕੋਲ ਲੰਬਾ ਬੈਗ ਸੀ ਘਰੇ ਰੇ ਸੀ ਤੇ ਜਦੋਂ ਉਹਨਾਂ ਕਿਹਾ ਕਿ ਅਸੀਂ ਪਾਰ ਜਾਣਾ ਕੋ ਸਾਨੂੰ ਕੋ ਲਿਫਟ ਦੇ ਦੋ ਜੋ ਬੈਗ ਥਲੇ ਰੱਖਣ ਲੱਗੇ ਸੀ ਉਹ ਖੜਚਿਆ ਸੀ ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤੋਂ ਨਹੀਂ ਲੱਭੇ ਫਿਰ ਸਰਚ ਵੀ ਹਮ ਲਗਾਤਾਰ ਜਾਰੀ ਹੈ ਜੀ ਸਰਚ ਵੀ ਹਮ ਲਗਾਤਾਰ ਚੱਲ ਰਹੀ ਹੈ ਕੋਈ ਇਕੱਠੂ ਹੈ ਵਾਰਦਾਤ ਕਰਕੇ ਸਰਚ ਐਸਐਸਪੀ ਪਠਾਨਕੋਟ ਦੇ ਦਸ਼ਨ ਨਿਰਦੇਸ਼ ਮੁਤਾਬਕ ਇਹ 10 15 ਦਿਨ ਤੋਂ ਚੱਲ ਰਿਹਾ ਹੈ ਸਾਰੇ ਪੁਲਿਸਰ ਰੈਡ ਲੜਤੀ ਲੋਕਾਂ ਨੂੰ ਵੀ ਅਪੀਲ ਕਰੋਗੇ ਲੋਕਾਂ ਨੇ ਅਪੀਲ ਕਰਨ ਜਦੋਂ ਕੋਈ ਸਾਨੂੰ ਦੇਖੇ ਤਾਨੂੰ ਉਸ ਵੇਲੇ ਫੋਨ ਕਰੋ ਐਸਐਸਪੀ ਸਾਹਿਬ ਨੂੰ ਕਰੋ ਡੀਐਸਪੀ ਸਾਹਿਬ ਨੂੰ ਕਰੋ ਐਸਐਚਓ ਨੂੰ ਕਰੋ ਕੰਟਰੋਲ ਰੂਮ ਦਾ ਫੋਨ ਮੈਂ ਦੇ ਦਿੰਦਾ ਉੱਥੇ ਕਰੋ ਵਿਦਿਆਨ 2 3 5 7 ਮਿੰਟ ਚ ਪੁਲਿਸ ਉੱਥੇ ਹਾਜ਼ਰ ਹੋਏਗੀ